ਜਸਪ੍ਰੀਤ ਕੌਰ ਸੰਘਾ ਦੀ ਰਚਨਾ ਘਰ ਦਾ ਸ਼ਿੰਗਾਰ ਧੀਆਂ। ਧੀ ਸ਼ਬਦ ਬੋਲਣ ਤੇ ਲਿਖਣ ਵਿੱਚ ਜਿੰਨਾ ਛੋਟਾ ਲੱਗਦਾ ਹੈ, ਇਸ ਦੇ ਅਰਥ ਓਨੇ ਹੀ ਵਿਸ਼ਾਲ ਹਨ। ਹਰ ਰਿਸ਼ਤੇ ਦੀ ਜੜ ਧੀ ਹੈ। ਧੀਆਂ ਦੇ ਨਾਲ ਹੀ ਘਰ ਦੀਆਂ ਰੌਣਕਾਂ ਹੁੰਦੀਆਂ ਹਨ। ਧੀਆਂ ਘਰ ਦਾ ਸ਼ਿੰਗਾਰ ਹੁੰਦੀਆਂ ਹਨ। ਘਰ ਦਾ ਅਸਲੀ ਚਿਰਾਗ ਧੀਆਂ ਹੀ ਹੁੰਦੀਆਂ ਹਨ, ਜੋ ਇੱਕ ਨਹੀਂ ਬਲਕਿ ਦੋ ਦੋ ਕੁੱਲਾਂ ਨੂੰ ਰੁਸ਼ਨਾਉਂਦੀਆਂ ਹਨ। ਬਚਪਨ ਤੋਂ ਹੀ ਧੀ ਨੂੰ ਹਰ ਸਮੇਂ ਇਹ ਅਹਿਸਾਸ ਕਰਵਾਇਆ ਜਾਂਦਾ ਹੈ ਕਿ ਉਹ ਬੇਗਾਨਾ ਧਨ ਹੈ, ਉਸਨੇ ਬੇਗਾਨੇ ਘਰ ਜਾਣਾ ਹੈ। ਉਹੀ ਧੀ ਜਦੋਂ ਵਿਆਹ ਹੋ ਕੇ ਸਹੁਰੇ ਘਰ ਜਾਂਦੀ ਹੈ ਤਾਂ ਉੱਥੇ ਉਸ ਨੂੰ ਇਹ ਕਹਿ ਕੇ ਬੇਗਾਨੀ ਕਰ ਦਿੱਤਾ ਜਾਂਦਾ ਹੈ ਕਿ ਉਹ ਬੇਗਾਨੇ ਘਰੋਂ ਆਈ ਹੈ। ਪਰ ਫਿਰ ਵੀ ਉਹ ਧੀ ਆਪਣੇ ਹਰ ਸਾਹ ਨਾਲ ਆਪਣੇ ਪੇਕੇ ਤੇ ਸਹੁਰੇ ਦੋਵਾਂ ਘਰਾਂ ਦੀ ਸੁੱਖ ਹੀ ਮੰਗਦੀ ਹੈ। ਅਸਲ ਵਿੱਚ ਕੁਦਰਤ ਨੇ ਧੀਆਂ ਨੂੰ ਬਹੁਤ ਵੱਡਾ ਜੇਰਾ ਬਖਸ਼ਿਆ, ਜੋ ਖੁਦ ਤਾਂ ਬੇਗਾਨੇਪਨ ਦੇ ਅਹਿਸਾਸ ਨੂੰ ਝੱਲਦੀ ਹੀ ਹੈ, ਪਰ ਆਪ ਸਭ ਪਾਸੇ ਪਿਆਰ ਤੇ ਖੁਸ਼ੀਆਂ ਹੀ ਵੰਡਦੀ ਹੈ। ਪੁੱਤ ਜੰਮਦੇ ਖੁਸ਼ੀ ਮਨਾਉਣ ਲੋਕੀ, ਕਾਹਤੋਂ ਕੁੱਖ ਦੇ ਅੰਦਰ ਮਾਰਨ ਧੀਆਂ। ਹਿੱਕ ਠੋਕ ਕੇ ਪੁੱਤ ਤਾਂ ਹੱਕ ਮੰਗਣ, ਨਿੱਕੀ ਘੂਰੀ ਤੋਂ ਸਦਾ ਹੀ ਡਰਨ ਧੀਆਂ। ਪਿਓ ਭਰਾ ਪਤੀ ਅਤੇ ਪੁੱਤਰਾਂ ਤੇ ਬਣ ਬਦਲੀ ਸਦਾ ਹੀ ਵਰਨ ਧੀਆਂ। ਪਰ ਫਿਰ ਵੀ ਇਸ ਚੰਦਰੇ ਜਹਾਨ ਉੱਤੇ ਦੁੱਖਾਂ ਲੱਦੀਆਂ ਦੁੱਖ ਹੀ ਜਰਨ ਧੀਆਂ, ਦੁੱਖਾਂ ਲੱਦੀਆਂ ਦੁੱਖ ਹੀ ਜਰਨ ਧੀਆਂ। ਧੀਆਂ ਦੇ ਨਾਲ ਵਿਤਕਰਾ ਪੁਰਾਣੇ ਸਮੇਂ ਤੋਂ ਹੁੰਦਾ ਆ ਰਿਹਾ ਹੈ। ਧੀ ਦੇ ਜਨਮ ਨੂੰ ਸ਼ੁਰੂ ਤੋਂ ਹੀ ਅਪਸ਼ਗਨ ਮੰਨਿਆ ਜਾਂਦਾ ਹੈ। ਫਰਕ ਸਿਰਫ ਇੰਨਾ ਹੈ ਕਿ ਪਹਿਲਾਂ ਧੀਆਂ ਨੂੰ ਜਨਮ ਤੋਂ ਬਾਅਦ ਮਾਰਿਆ ਜਾਂਦਾ ਸੀ ਤੇ ਅੱਜ ਦੇ ਮਸ਼ੀਨੀ ਯੁੱਗ ਵਿੱਚ ਧੀਆਂ ਨੂੰ ਜਨਮ ਹੀ ਨਹੀਂ ਲੈਣ ਦਿੱਤਾ ਜਾਂਦਾ, ਸਗੋਂ ਭਰੂਣ ਹੱਤਿਆ ਕਰ ਦਿੱਤੀ ਜਾਂਦੀ ਹੈ। ਧੀ ਨੂੰ ਕੱਲ੍ਹ ਵੀ ਬੋਝ ਸਮਝਿਆ ਜਾਂਦਾ ਸੀ ਤੇ ਅੱਜ ਵੀ, ਪਰ ਇਹ ਸਾਡੀ ਸੌੜੀ ਸੋਚ ਹੈ। ਧੀਆਂ ਬੋਝ ਨਹੀਂ ਬਲਕਿ ਸਰਮਾਇਆ ਹੁੰਦੀਆਂ ਹਨ। ਧੀਆਂ ਨਾਲ ਹੀ ਵੰਸ਼ ਅੱਗੇ ਵਧਦੇ ਹਨ। ਅਸੀਂ ਸੋਚਦੇ ਨਹੀਂ ਕਿ ਜੇਕਰ ਧੀਆਂ ਹੀ ਮਾਰ ਮੁਕਾਵਾਂਗੇ ਤਾਂ ਫਿਰ ਨੂੰਹਾਂ ਕਿੱਥੋਂ ਲਿਆਵਾਂਗੇ। ਧੀਆਂ ਨਾਲ ਹੀ ਇਹ ਸੰਸਾਰ ਹੈ। ਰੁੱਖ ਹੀ ਨਾ ਹੁੰਦੇ ਜੇ ਤਾਂ ਛਾਵਾਂ ਨਹੀਂ ਸੀ ਹੋਣੀਆਂ, ਜੇ ਧੀਆਂ ਹੀ ਨਾ ਹੁੰਦੀਆਂ ਤਾਂ ਮਾਵਾਂ ਨਹੀਂ ਸੀ ਹੋਣੀਆਂ। ਕੁਝ ਲੋਕ ਧੀ ਇਸ ਲਈ ਨਹੀਂ ਚਾਹੁੰਦੇ ਕਿ ਅੱਜ ਦੇ ਸਮਾਜ ਵਿੱਚ ਧੀ ਕਿਧਰੇ ਵੀ ਸੁਰੱਖਿਅਤ ਨਹੀਂ, ਪਰ ਜੇਕਰ ਸਮਾਜਿਕ ਹਾਲਾਤ ਖਰਾਬ ਹਨ ਤਾਂ ਇਸ ਵਿੱਚ ਉਸ ਅਣਜੰਮੀ ਧੀ ਦਾ ਕੀ ਦੋਸ਼ ਹੈ? ਸਮਾਜ ਦੀ ਗੰਦੀ ਸੋਚ ਦੀ ਸਜ਼ਾ ਉਹ ਅਣਜੰਮੀ ਧੀ ਕਿਉਂ ਭੁਗਤੇ, ਜਿਸ ਨੇ ਅਜੇ ਸੰਸਾਰ ਦੇਖਿਆ ਵੀ ਨਹੀਂ? ਸਮਾਜ ਦੇ ਵਿਗੜੇ ਹਾਲਾਤ ਤੇ ਡਰ ਤੋਂ ਧੀਆਂ ਤੋਂ ਉਹਨਾਂ ਦੇ ਜਨਮ ਲੈਣ ਦਾ ਅਧਿਕਾਰ ਨਾ ਖੋਹੋ।
ਸਗੋਂ ਆਪਣੀਆਂ ਧੀਆਂ ਨੂੰ ਇੰਨਾ ਬਹਾਦਰ ਬਣਾਓ ਕਿ ਉਹ ਅਜਿਹੇ ਸਮਾਜ ਦਾ ਸਾਹਮਣਾ ਕਰ ਸਕਣ। ਦਾਜ ਪ੍ਰਥਾ ਦੀ ਬੁਰਾਈ ਕਾਰਨ ਵੀ ਕੁਝ ਲੋਕ ਧੀ ਜੰਮਣ ਤੋਂ ਡਰਦੇ ਨੇ, ਪਰ ਇਹ ਬੁਰਾਈ ਵੀ ਤਾਂ ਸਾਡੀ ਹੀ ਫੈਲਾਈ ਹੋਈ ਹੈ। ਜਿਸ ਬਾਪ ਨੇ ਚਾਵਾਂ ਲਾਡਾਂ ਨਾਲ ਪਾਲੀ ਧੀ ਦੇ ਦਿੱਤੀ, ਉਸ ਤੋਂ ਵੱਡੀ ਸੁਗਾਤ ਉਹ ਹੋਰ ਕੀ ਦੇ ਸਕਦਾ? ਧੀਆਂ ਨੂੰ ਬੋਝ ਸਮਝਣਾ ਸਾਡੀ ਬੇਵਕੂਫੀ ਹੈ। ਧੀਆਂ ਬੋਝ ਨਹੀਂ, ਸਗੋਂ ਬਾਬਲ ਦੇ ਸਿਰ ਦਾ ਤਾਜ ਹੁੰਦੀਆਂ ਹਨ। ਧੀਆਂ ਨਾਲ ਹੀ ਤਾਂ ਬਾਬਲ ਦੀ ਸਰਦਾਰੀ ਹੁੰਦੀ ਹੈ। ਧੀਆਂ ਤਾਂ ਉਸ ਘਨਛਾਵੇਂ ਬੂਟੇ ਦੀ ਤਰ੍ਹਾਂ ਹੁੰਦੀਆਂ ਹਨ ਜੋ ਹਮੇਸ਼ਾ ਠੰਡੀਆਂ ਛਾਵਾਂ ਹੀ ਦਿੰਦਾ ਹੈ। ਜਿਨ੍ਹਾਂ ਘਰਾਂ ਵਿੱਚ ਧੀਆਂ ਦੇ ਹਾਸੇ ਗੂੰਜਦੇ ਹਨ, ਉਹ ਘਰ ਧਰਤੀ ਤੇ ਸਵਰਗ ਹੁੰਦੇ ਹਨ। ਧੀਆਂ ਘਰ ਦੀ ਬਰਕਤ ਹੁੰਦੀਆਂ ਹਨ। ਜਿਸ ਘਰ ਵਿੱਚ ਧੀ ਨਹੀਂ ਹੁੰਦੀ, ਉਹ ਘਰ ਘਰ ਨਹੀਂ, ਮਕਾਨ ਹੁੰਦਾ ਹੈ। ਧੀਆਂ ਤਾਂ ਕਿਸਮਤ ਵਾਲਿਆਂ ਨੂੰ ਮਿਲਦੀਆਂ ਹਨ। ਅੱਜ ਤਾਂ ਕੁੜੀਆਂ ਮੁੰਡਿਆਂ ਨਾਲੋਂ ਹਰ ਖੇਤਰ ਵਿੱਚ ਅੱਗੇ ਹਨ। ਅੱਜ ਦੀ ਨਾਰੀ ਤਾਂ ਚੰਦ ਤੱਕ ਪਹੁੰਚ ਗਈ ਹੈ, ਫਿਰ ਇਹ ਧੀਆਂ ਪੁੱਤਰਾਂ ਵਾਲਾ ਵਿਤਕਰਾ ਕਿਸ ਲਈ? ਅੱਜ ਬਹੁਤ ਜ਼ਰੂਰੀ ਹੈ ਕਿ ਅਸੀਂ ਧੀਆਂ ਪ੍ਰਤੀ ਆਪਣੀ ਸੌੜੀ ਸੋਚ ਨੂੰ ਬਦਲੀਏ ਤੇ ਧੀਆਂ ਨੂੰ ਵੀ ਉਹੀ ਪਿਆਰ ਤੇ ਸਤਿਕਾਰ ਦਈਏ ਜਿਸ ਦੀਆਂ ਉਹ ਹੱਕਦਾਰ ਹਨ।